ਇਸ ਵੇਲੇ ਦੀ ਬੇਹੱਦ ਵੱਡੀ ਖਬਰ ਸਾਂਝੀ ਕਰਨ ਜਾ ਰਹੇ ਹਾਂ ਕਿ ਇੱਕ ਪਰਿਵਾਰ ਦੇ ਨਾਲ ਬੇਹੱਦ ਹੀ ਵੱਡਾ ਹਾਦਸਾ ਵਾਪਰਿਆ ਹੈ। ਸਕੂਲ ਦੀ ਬੱਸ ਨੇ ਬੁਰੇ ਤਰੀਕੇ ਦੇ ਨਾਲ ਮੋਟਰਸਾਈਕਲ ਨੂੰ ਟੱਕਰ ਮਾਰੀ ਹੈ ਤੇ ਮੌ- ਮੌਕੇ ਉੱਤੇ ਇੱਕ ਲੜਕੇ ਦੀ ਮੋਟਰਸਾਈਕਲ ਦੇ ਪਿੱਛੇ ਬੈਠੀ ਉਸ ਦੀ ਤਾਈ ਸੀਗੀ, ਉਸ ਦੇ ਹੱਥ 'ਚ ਨਿੱਕਾ ਜਿਹਾ ਜਵਾਕ ਸੀ, ਉਸ ਦੀ ਭਾਬੀ ਵੀ ਨਾਲ ਬੈਠੀ ਸੀ ਤੇ ਚਾਰਾਂ ਨੂੰ ਬੁਰੇ ਤਰੀਕੇ ਦੇ ਨਾਲ ਸੱਟ ਲੱਗੀ ਹੈ। ਮੌਕੇ ਦੇ ਉੱਤੇ ਤਿੰਨ ਜਾਣਿਆਂ ਦੀ ਮੌਤ ਹੋ ਚੁੱਕੀ ਹੈ। ਦੱਸਿਆ ਜਾ ਰਿਹਾ ਕਿ ਨੌਜਵਾਨ ਦੀ ਪਿੱਛੇ ਬੈਠੀ ਤਾਈ ਦੇ ਹੱਥ ਦੇ ਵਿੱਚ ਨਿੱਕਾ ਜਿਹਾ ਜਵਾਕ ਫੜਿਆ ਹੋਇਆ ਸੀ, ਇੱਕ ਨਿੱਕੀ ਬੱਚੀ ਫੜੀ ਹੋਈ, ਉਸ ਦੀ ਮੌਕੇ ਤੇ ਮੌਤ ਹੋ ਗਈ ਹੈ। ਤਸਵੀਰਾਂ ਇਸ ਵੇਲੇ ਦੀਆਂ ਤੁਹਾਡੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ। ਪਰਿਵਾਰਕ ਮੈਂਬਰਾਂ ਰੋ ਰੋ ਬੁਰਾ ਹਾਲ ਹੋ ਗਿਆ ਕਿਉਂਕਿ ਬੇਹੱਦ ਹੀ ਦਰਦਨਾਕ ਹਾਦਸਾ ਵਾਪਰਿਆ। ਬੀਤੇ ਕੁਝ ਸਮੇਂ ਉਸ ਲੜਕੇ ਦੀ ਜਿਹੜੀ ਆ ਮੰਗਣੀ ਹੋਈ ਸੀ, ਉਸ ਦਾ ਠਾਕਾ ਹੋਇਆ ਸੀ, ਜਿਸ ਤੋਂ ਬਾਅਦ ਲੜਕਾ ਜਿਹੜਾ ਆਪਣੇ ਪਰਿਵਾਰ ਮੈਂਬਰਾਂ ਲੈ ਕੇ ਉਸ ਲੜਕੀ ਦੇ ਘਰੇ ਜਾ ਰਿਹਾ ਸੀ, ਪਰ ਉਸ ਤੋਂ ਪਹਿਲਾਂ ਹੀ ਭਿਆਨਕ ਹਾਦਸਾ ਵਾਪਰ ਜਾਂਦਾ ਹੈ। ਮੌਕੇ ਉੱਤੇ ਜਿਹੜਾ ਇਸ ਲੜਕੇ ਦੀ ਜਾਨ ਚਲੇ ਗਈ ਹੈ, ਲੜਕੇ ਦੀ ਤਾਈ ਪਿੱਛੇ ਬੈਠੀ ਹੁੰਦੀ ਹੈ, ਉਸ ਦੀ ਵੀ ਜਾਨ ਚਲੇ ਗਈ ਹੈ ਤੇ ਇੱਕ ਨਿੱਕੇ ਜਵਾਕ ਦੀ ਵੀ ਜਾਨ ਚਲੇ ਗਈ ਹੈ। ਸਕੂਲੀ ਬੱਸ ਨੇ ਤਿੰਨ ਜਾਣਿਆਂ ਦੀ ਜਾਨ ਲੈ ਲਈ ਹੈ ਤੇ ਉਸ ਦੇ ਪਿੱਛੇ ਬੈਠੀ ਉਸ ਦੀ ਭਾਬੀ ਜਿਹੜੀ ਹੈ ਬੁਰੇ ਤਰੀਕੇ ਨਾਲ ਜ਼ਖਮੀ ਹੋਈ ਹੈ, ਉਸ ਨੂੰ ਜੇਰੇ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਹੈ। ਤਸਵੀਰਾਂ Ajnala ਦੇ ਨੇੜੇ ਦੀਆਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ। Ajnala ਦੇ ਨੇੜੇ ਇੱਕ ਪਿੰਡ ਦੇ ਵਿੱਚ ਭਿਆਨਕ ਹਾਦਸਾ ਵਾਪਰਿਆ, ਜਿਸ ਨੇ ਪੂਰਾ ਘਰ ਹੀ ਉਜਾੜ ਕੇ ਰੱਖ ਦਿੱਤਾ ਹੈ। ਤਾਂ ਪਰਿਵਾਰਕ ਮੈਂਬਰਾਂ ਰੋ ਰੋ ਬੁਰਾ ਹਾਲ ਹੈ। ਉੱਥੇ ਹੀ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਜਿਹੜਾ ਬੱਸ ਵਾਲਾ ਉਸਨੇ ਟੱਕਰ ਮਾਰਨ ਤੋਂ ਬਾਅਦ ਬੱਸ ਵਾਲਾ ਮੌਕੇ ਉੱਤੋਂ ਫਰਾਰ ਹੋ ਗਿਆ, ਕਿਉਂਕਿ ਉਸ ਨੂੰ ਲੱਗਿਆ ਕਿ ਉਸਨੇ ਜਿਹੜਾ ਉਸ ਤੋਂ ਬਹੁਤ ਵੱਡੀ ਗਲਤੀ ਹੋਈ ਹੈ, ਤਾਂ ਮੌਕੇ ਤੋਂ ਫਰਾਰ ਹੋ ਗਿਆ ਤੇ ਪਰਿਵਾਰ ਵਾਲਿਆਂ ਨੇ ਗੁੱਸੇ ਜਾ ਕੇ ਬੱਸ ਨੂੰ ਬੁਰੀ ਤਰੀਕੇ ਦੇ ਨਾਲ ਉਸ ਦੀ ਭੰਨ ਤੋੜ ਕਰ ਦਿੱਤੀ ਹੈ ਤੇ ਮੌਕੇ ਤੇ ਪੁਲਿਸ ਦੇ ਕੋਲ ਮਾਮਲਾ ਦਰਜ ਕਰਵਾ ਦਿੱਤਾ ਗਿਆ। ਤਸਵੀਰਾਂ ਤੁਹਾਨੂੰ ਸਾਂਝੀਆਂ ਕੀਤੀਆਂ ਜਾ ਰਹੀਆਂ ਇਸ ਭਿਆਨਕ ਹਾਦਸੇ ਦੀਆਂ, ਜਿਸ ਨੇ ਪੂਰਾ ਪਰਿਵਾਰ ਉਜਾੜ ਕੇ ਰੱਖ ਦਿੱਤਾ।
ਮੇਰੇ ਤਾਏ ਦਾ ਮੁੰਡਾ ਤੇ ਤਾਈ ਆਈ ਤੇ ਜਾਣ ਡਿਆ ਭਰਾ ਦੇ ਤੇ ਉਹ ਸਾਵਾਂ ਲੈ ਕੇ ਜਾਣ ਡਿਆ ਭਾ ਭਰਾ ਦੇ ਸਹੁਰੇ ਅਤੇ ਮੈਂ ਗਾੜੀ ਐਕਟਿਵਾ 'ਤੇ ਜਾਣ ਡਿਆ ਅਤੇ ਪੁੰਗਿਆ ਲਾਗੇ ਜਾ ਕੇ ਐਕਟਿਵਾ ਖਿਲਾਰੀ ਮੈਂ ਅਤੇ ਮੈਂ ਉਡੀਕਣ ਡਿਆ, ਮੈਂ ਕਿਹਾ ਭਰਾ ਹੁਣੀ ਮੇਰੇ ਮਗਰ ਆਉਣਗੇ ਔਰ ਮੈਂ ਉਡੀਕਦਾ ਰਿਹਾ, ਆਏ ਨਹੀਂ ਅਤੇ ਮੁੰਡੇ ਡੇ ਕਹਿਣ ਆ ਕੇ ਕਹਿੰਦੇ ਮਗਰ ਐਕਸੀਡੈਂਟ ਹੋਇਆ ਵਾ ਅਤੇ ਮਗਰ ਜਾ ਕੇ ਵੇਖਿਆ ਤੇ ਐ ਸਾਰੇ ਐਸੀ ਨਾ ਬੱਸ ਵਾਲਾ ਮਾਰ ਕੇ ਭੱਜ ਗਿਆ।
ਹਾਂ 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 ਹਾਂ। ਅੱਛਾ। ਅੱਛਾ। ਅੱਛਾ।
ਔਰ ਬਾਅਦ ਕੋਈ ਫੜਦਾ ਨਹੀਂ ਔਰ ਬੱਸ ਜਿਹੜਾ ਬੱਸ ਲਾ ਲਾ ਕੇ ਭੱਜ ਗਿਆ। ਫਿਰ ਬੱਸ 'ਚ ਮੈਂ ਲੱਦੇ ਆ ਘਰ ਦੇ ਆਪਣੇ ਅਤੇ ਬੱਸ ਹੈਂ ਅੱਛਾ ਬਾਅਦ ਬੱਸ ਵਾਲੇ ਬਾਅਦ ਇੱਕ ਵੀਰ ਦੇ ਮੈਂ ਤਰਲੇ ਮਾਰ ਕੇ ਉਹ- ਉਹਨੂੰ ਕਿਹਾ ਬੱਸ 'ਤੇ ਛੱਡ ਕੇ ਆ ਜਾ।
ਅੱਛਾ। ਅੱਛਾ, ਡੈਥ ਕਿਹਦੀ ਕਿਹਦੀ ਹੋਈ ਹੁਣ?
ਮੇਰੀ ਵੱਡੀ ਮੰਮੀ ਦੀ ਤੇ ਤਾਏ ਤਾਏ ਦੇ ਮੁੰਡੇ ਦੀ ਤੇ ਆਹ ਤਾਏ ਦੀ ਦੂਜੀ ਪੋਤਰੀ ਦੀ।
ਟੋਟਲ ਕਿੰਨੇ ਜਾਣੇ ਸੀ ਇਹ?
ਟੋਟਲ ਹੈਗੇ ਪ- ਤੇ ਦੋ ਦੋ ਇੱਕ ਮੁੰਡਾ ਕੁੜੀ ਨਿੱਕਾ ਆਹ ਤੇ ਇੱਕ ਤਾਏ ਦਾ ਮੁੰਡਾ ਸੀ, ਇੱਕ ਤਾਈ ਸੀ ਮੇਰੀ।
ਹਾਂ। ਅੱਛਾ। ਅੱਛਾ, ਮਤਲਬ ਚਾਰ ਜਾਣੇ, ਜਿੰਨਾ ਚਾਰਾਂ ਚ ਤਿੰਨਾਂ ਦੀ, ਚਾਰ ਹੀ ਚਾਰੇ ਤਿੰਨਾਂ ਦੀ ਮੌਤ ਹੋ ਗਈ।
ਬਸ ਜੀ। ਔਰ ਇੱਕ ਭਾਬੀ ਸੀ ਮੇਰੀ। ਹਾਂਜੀ, ਨਹੀਂ ਤੇ ਇੱਕ ਭਾ- ਭਾਬੀ ਦੇ ਹੈਗੇ ਆ।
ਅੱਛਾ, ਤਿੰਨ ਜਣਿਆਂ ਦੀ ਮੌਤ ਹੋਈ, ਇੱਕ ਬੱਚਾ ਪਾ ਗਿਆ।
ਹਾਂਜੀ।
ਬਾਰੇ ਦੱਸਿਓ।
ਮੇਰਾ ਨਾਮ ਯੂਸਫ ਆ ਤੇ ਪੂੰਗਿਆਂ ਮੋਤਲੇ ਮੇਰੇ ਸਹੁਰੇ ਪੂੰਗਿਆਂ ਦੇ ਲਾਗੇ, ਤੇ ਇਹ ਨਾ ਸਾਵਾਂ ਲੈ ਕੇ ਚੱਲੇ ਸੀ ਮੇਰਾ ਅੱਜ।
ਕੌਣ ਕੌਣ ਸੀ ਉਹ?
ਤੇ ਇੱਕ ਤਾਏ ਦਾ ਬੇਟਾ ਸੀ, ਨਾਲ ਤਾਈ ਸੀ, ਤੇ ਇੱਕ ਉਹਨਾਂ ਦੀ ਪੋਤਰੀ ਸੀ, ਤੇ ਇੱਕ ਸਗੀ ਭਾਬੀ ਸੀ ਮੇਰੀ ਨਾਲ, ਤੇ ਇੱਕ ਮੋਟਰਸਾਈਕਲ ਤੇ ਸੀ।
ਇਹ ਇੱਕ ਮੋਟਰਸਾਈਕਲ ਤੇ ਹੋਰ ਪਰਿਵਾਰ ਦੇ ਮੈਂਬਰ ਵੀ ਹੈਗੇ ਸੀ?
ਤੇ ਹੋਰ ਪਰਿਵਾਰ ਦੇ ਮੈਂਬਰ ਅਲੱਗ ਐਕਟਿਵਾ ਤੇ ਸੀ, ਉਹ ਮਤਲਬ ਉਹ ਅਲੱਗ ਹੀ ਐਕਸੀਡੈਂਟ ਇਹਨਾਂ ਦਾ ਹੋਇਆ, ਇਹਨਾਂ ਦੇ ਵਿੱਚ ਬੱਸ ਵੱਜੀ ਆਣ ਕੇ। ਤੇ ਤਾਏ ਦੇ ਮੁੰਡੇ ਦੀ ਵੀ ਡੈਥ ਹੋ ਗਈ ਆ, ਤਾਈ ਦੀ ਵੀ ਡੈਥ ਹੋ ਗਈ ਤੇ ਪੋਤਰੀ ਦੀ ਵੀ ਡੈਥ ਹੋ ਗਈ ਉਹਨਾਂ ਦੀ। ਮਤਲਬ ਉਹ ਸਾਰਾ ਪਰਿਵਾਰ ਖਤਮ ਆ। ਤੇ ਭਾਬੀ ਉਹਨਾਂ ਦੇ ਨਾਲ ਬੈਠੇ ਤੇ ਭਾਬੀ ਗੰਭੀਰ ਰੂਪ ਵਿੱਚ ਜ਼ਖਮੀ ਅਜੇ।
ਕਿੰਨਾ ਚਿਰ ਹੋਇਆ ਤੁਹਾਡੇ ਰਿਸ਼ਤਾ ਹੋਏ ਨੂੰ?
ਇਹ ਰਿਸ਼ਤਾ ਇਹਨੂੰ ਅਜੇ ਮਹੀਨਾ ਕੀ ਹੋਇਆ ਅਜੇ, ਇਹ ਪਹਿਲਾ ਸਾਵਾਂ ਲੈ ਕੇ ਚੱਲੇ ਅਜੇ, ਤੇ ਪਹਿਲਾ ਸਾਵਾਂ ਲੈ ਕੇ ਚੱਲੇ।
ਪਹਿਲਾ ਸਮਾਂ ਹੈ।
ਤੇ ਅਸੀਂ ਪ੍ਰਸ਼ਾਸਨ ਤੋਂ ਹੁਣ ਇਹੀ ਮੰਗ ਕਰਦੇ ਆ ਕਿ ਜੇ ਡਰਾਈਵਰ ਤੇ ਕਾਨੂੰਨੀ ਕਾਰਵਾਈ ਬਣਦੀ ਕੀਤੀ ਜਾਵੇ ਤੇ ਸਾਨੂੰ ਇਨਸਾਫ ਮਿਲੇ। ਸਾਡੇ ਤਿੰਨ ਮੌਤਾਂ ਹੋਈਆਂ, ਇੱਕ ਜ਼ਖਮੀ ਆ।
ਡਰਾਈਵਰ ਮੌਕੇ ਤੇ ਫਰਾਰ ਹੋ ਗਿਆ।
ਡਰਾਈਵਰ ਮੌਕੇ ਤੋਂ ਫਰਾਰ ਹੋ ਗਿਆ ਸੀ।
ਕੀ ਮਾਮਲਾ ਐਕਸੀਡੈਂਟ ਜਿਹੜਾ?
ਮਾਮਲਾ ਇਹ ਆ ਵੀ ਅੱਜ ਨਾ ਇੱਕ ਸਕੂਲ ਬੱਸ ਆ, Shri Guru Angad Dev Senior Secondary School, ਪਿੰਡ ਬਕਰੌਲ, ਤੇ ਉਹ ਜਿਹੜੀ ਬੱਸ ਆ ਉਹ ਉੱਧਰੋਂ ਆ ਰਹੀ ਸੀ ਵਾਪਸ ਇੱਧਰ ਨੂੰ ਸ਼ਹਿਰ ਵੱਲ ਨੂੰ, ਤੇ ਇੱਧਰੋਂ ਇੱਕ ਮੋਟਰਸਾਈਕਲ ਹੈਗਾ ਵਾ ਪੀ ਬੀ ਛਿਆਲੀ ਏ ਡੀ ਉਣਹੱਤਰ ਸੱਤਰ ਸਪਲੈਂਡਰ ਆ, ਉਹਦੇ ਉੱਤੇ ਨਾ ਇੱਕੋ ਘਰ ਦੇ ਮਤਲਬ ਇੱਕ ਜੈਂਟਸ ਤੇ ਦੋ ਲੇਡੀਜ਼, ਇੱਕ ਛੋਟਾ ਬੱਚਾ ਤਿੰਨ ਸਾਲ ਚਾਰ ਸਾਲ ਦਾ ਉਹਨਾਂ ਦੇ ਨਾਲ ਸੀਗਾ। ਇਹ ਬੱਸ ਨੇ ਉਹਨੂੰ ਹਿੱਟ ਕੀਤਾ ਵਾ। ਬੱਸ ਦੇ ਹਿੱਟ ਕਰਨ ਨਾਲ ਨਾ ਹੁਣ ਤੱਕ ਇੱਕ ਲੇਡੀਜ਼ ਤੇ ਇੱਕ ਬੱਚਾ ਤੇ ਇੱਕ ਉਹ ਜਿਹੜੇ ਜੈਂਟਸ ਆ ਉਹਨਾਂ ਦੇ ਨਾਲ ਚਲਾਉਂਦੇ ਸੀ, ਡਰਾਈਵਿੰਗ ਕਰਦੇ ਮੋਟਰਸਾਈਕਲ, ਉਹਦੀ ਡੈਥ ਹੋ ਚੁੱਕੀ ਆ। ਜਿਹੜੀ ਦੂਜੀ ਜਨਾਨੀ ਉਹਦੀ ਵੀ ਹਾਲਤ ਜਿਹੜੀ ਬੜੀ ਸੀਰੀਅਸ ਆ, ਸੀਰੀਅਸ ਕੰਡੀਸ਼ਨ ਵਿੱਚ ਆ, ਉਹ ਇਲਾਜ ਚੱਲ ਰਿਹਾ ਵਾ। ਇਹ ਜਿਹੜੇ ਬੱਸ ਆ ਉਹ ਜਿਹੜਾ ਉਸੀ ਬੱਸ ਵਾਲਾ ਡਰਾਈਵਰ ਆ ਨਾ, ਉਹੀ ਇਹਨੂੰ ਮਤਲਬ ਡਰਾਈਵਰ ਤੇ ਚਲੋ ਸ਼ਾਇਦ ਉੱਧਰ ਪਰੇ ਹੋਗਾ, ਲੋਕੀ ਉਸੇ ਬੱਸ ਵਿੱਚ ਹੀ ਲੋਡ ਕਰਕੇ ਇਹਨਾਂ ਨੂੰ ਬਚਾਅ ਵਾਸਤੇ ਇੱਥੇ ਸਿਵਲ ਹਸਪਤਾਲ ਲੈ ਕੇ ਆਏ ਆ। ਹੁਣ ਉਹਨਾਂ ਦਾ ਜਿਹੜਾ ਕਾਨੂੰਨੀ ਕਾਰਵਾਈ ਆ ਚੱਲ ਰਹੀ ਆ। ਇਸ ਸੰਬੰਧ ਵਿੱਚ ਵੱਧ ਤੋਂ ਵੱਧ ਕਾਨੂੰਨੀ ਕਾਰਵਾਈ ਕਰਕੇ ਸਖਤ ਕਾਰਵਾਈ ਕੀਤੀ ਕਰਕੇ ਜੀ ਡਰਾਈਵਰ ਨੂੰ ਸਜ਼ਾ ਦਵਾਈ ਜਾਊ।
ਗੁੱਸੇ ਵਿੱਚ ਆਏ ਕੁਝ ਲੋਕਾਂ ਨੇ ਪਥਰਾਓ ਵੀ ਕੀਤਾ।
ਤੇ ਕੁਝ ਵੀ ਗੁੱਸੇ 'ਚ ਹੋਏ ਲੋਕਾਂ ਨੇ ਨਾ ਮਤਲਬ ਵੀ ਜਿਸ ਤਰ੍ਹਾਂ ਸਿਵਲ ਹਸਪਤਾਲ ਵਿੱਚ ਉਹੀ ਬੱਸ ਜਿਹੜੀ ਆਈ ਆ ਨਾ, ਉਹਨੂੰ ਇੱਟਾਂ ਰੋੜੇ ਮਾਰੇ ਆ। ਚਲੋ ਉਹਨਾਂ ਨੂੰ ਪਬਲਿਕ ਨੇ ਜਾਂ ਪ੍ਰੈਸ ਵਾਲੇ ਮੇਰੇ ਵੀਰਾਂ ਨੇ ਬੜਾ ਸਮਝਾਇਆ ਵਾ। ਉਹਨਾਂ ਪ੍ਰੈਸ ਵਾਲੇ ਵੀਰਾਂ ਨੇ ਸਮਝਾ ਕੇ ਹੋਰ ਲੋਕਾਂ ਨੇ ਕੰਟਰੋਲ ਕਰਕੇ ਨਾ ਉਹਨਾਂ ਨੂੰ ਸਮਝਾ ਕੇ ਤੇ ਭੇਜ ਦਿੱਤਾ ਵਾ। ਚਲੋ ਹੁਣ ਇਹ ਮਾਹੌਲ ਜਿਹੜਾ ਸ਼ਾਂਤ ਹੋ ਗਿਆ, ਸ਼ਾਂਤ ਹੋ ਗਈ।
ਇੱਕ ਪੁਲਿਸ ਕਰਮਚਾਰੀ ਬੱਸ ਨੂੰ ਲੈ ਕੇ ਜਾ ਰਿਹਾ, ਵਾਲ ਵਾਲ ਬਚਾਅ ਹੋਇਆ ਉਹਦਾ ਜੀ।
ਤੇ ਇੱਕ ਜਿਹੜਾ ਕਰਮਚਾਰੀ ਸੀ, ਚਲੋ ਬੱਸ ਨੂੰ ਪਿੱਛੇ ਕਰਕੇ ਅਸੀਂ ਥਾਣੇ ਖੜਨੀ ਚਾਹੁੰਦੇ ਸੀ, ਚਲੋ ਭੀੜ ਦੇ ਵਿੱਚ ਉਹਨੂੰ ਨਹੀਂ ਉਹਨਾਂ ਖੜਨ ਦਿੱਤੀ, ਚਲੋ ਕੋਈ ਗੱਲ ਨਹੀਂ ਗੀ। ਬਾਕੀ ਇਹਦੇ ਵਿੱਚ ਸਾਰਾ ਮਾਮਲਾ ਜਿਹੜਾ ਵਾ ਕਾਰਵਾਈ ਜਿਹੜੀ ਆ ਲਗਾਤਾਰ ਜਾਰੀ ਆ, ਸਾਰੀ ਫੋਰਸ ਇੱਥੇ ਆਈ ਹੋਈ ਆ। ਜਲਦੀ ਤੋਂ ਜਲਦੀ ਇਹਨਾਂ ਦਾ ਪੋਸਟਮਾਰਟਮ ਕਰਾ ਕੇ ਤੇ ਸਕੂਲ ਪ੍ਰਬੰਧਕਾਂ ਦੇ ਵਿੱਚ ਵੀ ਇਹ ਵੇਖਿਆ ਜਾਊਗਾ ਵੀ ਇਹ ਡਰਾਈਵਰ ਜਿਹੜਾ ਵਾ ਕਿੰਨੀ ਇਹਦੀ ਉਮਰ ਆ, ਕੀ ਇਹਦਾ ਲਾਇਸੈਂਸ ਆ, ਕਿਉਂ ਇਹ ਹੋਇਆ ਵਾ।
ਸਕੂਲ ਪ੍ਰਬੰਧਕਾਂ ਤੇ ਕੋਈ ਕਾਰਵਾਈ ਹੋਏਗੀ?
ਇਸ ਸੰਬੰਧ ਵਿੱਚ ਜੋ ਇਹ ਸਕੂਲ ਵਾਲਿਆਂ ਤੇ ਵੀ ਜੇ ਕੋਈ ਕਾਰਵਾਈ ਬਣਦੀ ਹੋਊ, ਉਹਦੀ ਵੀ ਉਹਨਾਂ ਦਾ ਵੀ ਇਸ ਵਿੱਚ ਕੋਈ ਲਿਹਾਜ਼ ਨਹੀਂ ਕੀਤਾ ਜਾਊਗਾ। ਜੇਕਰ ਉਹਦੇ ਖਿਲਾਫ ਕੋਈ ਕਾਨੂੰਨੀ ਕਾਰਵਾਈ, ਜੇ ਉਹ ਫਾਰਮੈਲਿਟੀਜ਼ ਨਾ ਪੂਰੀਆਂ ਕਰਦੇ ਹੋਏ, ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਬਾਕੀ।